ਕਲੀਅਰ ਹੋ ਜੂ ਸਾਰਾ ਕੁਝ।
ਅੱਛਾ, ਇੱਕ ਚੀਜ਼ ਕਲੀਅਰ ਕਰਿਓ ਯਾਰ ਸਾਹਿਬ, ਤੁਸੀਂ ਹਮੇਸ਼ਾ ਸਪਸ਼ਟ ਬੋਲਦੇ ਹੋ, ਝੁੰਦਾ ਸਾਹਿਬ ਖੜੇ ਆ, ਤੁਸੀਂ ਸਾਰੇ ਲੀਡਰ ਸਪਸ਼ਟ ਬੋਲਣ ਵਾਲੇ ਹੋ।
ਹਾਂਜੀ।
ਬੁਲਾਇਆ ਗਿਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਕਮੇਟੀ, ਕਮੇਟੀ ਬੜੀ ਵੱਡੀ ਮਾਨਤਾ ਰੱਖਦੀ ਹੈ ਤ- ਤਖਤ ਸਾਹਿਬ ਤੋਂ ਬਣੀ, ਉਹਨੇ ਬੁਲਾਵੇ ਤੇ ਪ੍ਰਧਾਨ ਸਾਹਿਬ ਨਹੀਂ ਆਏ ਕਾਰਜਕਾਰੀ।
ਦੇਖੋ ਜੋ ਦੇਖੋ ਜੋ ਹੁਕਮਨਾਮਾ ਹੋਇਆ ਅਕਾਲ ਤਖਤ ਸਾਹਿਬ ਵੱਲੋਂ, ਅਸੀਂ ਉਹ ਤੇ ਵੀ ਇਨ ਬਿਨ ਲਾਗੂ ਹੋਣਾ ਚਾਹੀਦਾ। ਉਹਦੇ ਲਈ ਸੋਲਾਂ ਤਰੀਕ ਨੂੰ ਕਮੇਟੀ ਫੈਸਲਾ ਕਰੂਗੀ।
ਪਰ ਜੇ ਪ- ਕਾਰਜਕਾਰੀ ਪ੍ਰਧਾਨ ਕਮੇਟੀ ਦੇ ਬੁਲਾਵੇ ਤੇ ਨਹੀਂ ਆਏ ਤੇ ਇਹ ਤੋਂ ਗਾਂਹ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਫੈਸਲੇ?
ਮੈਂ ਤੁਹਾਨੂੰ ਸੋਲਾਂ ਤਰੀਕ ਨੂੰ ਸਾਰਾ ਫੈਸਲਾ ਹੋ ਜਾਊਗਾ, ਲੱਗ ਜੂ ਪਤਾ।
ਅੱਜ ਤੁਸੀਂ ਉਹਨਾਂ ਨੂੰ ਬੁਲਾਇਆ ਸੀ ਜਾਂ ਨਹੀਂ ਬੁਲਾਇਆ ਸੀਗਾ ਜੀ?
ਸੋਲਾਂ ਤਰੀਕ ਨੂੰ ਫੈਸਲਾ ਆ ਜਾਊਗਾ।
ਸਰ, ਸਰ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਮਾਮਲਾ ਵੀ ਡਿਸਕਸ।
ਤੁਹਾਡੇ ਵੱਲੋਂ ਅੱਜ ਕੋਈ ਬੁਲਾਇਆ ਗਿਆ ਸੀ ਉਹਨਾਂ ਨੂੰ, ਬਲਵਿੰਦਰ ਸਿੰਘ ਭੂੰਦੜ ਨੂੰ?
ਬਿਲਕੁਲ ਸੱਦਾ ਦਿੱਤਾ ਗਿਆ ਸੀ ਨਾ ਪ੍ਰਧਾਨ ਜੀ ਨੂੰ, ਅਗਲੀ ਪਹਿਲਾਂ ਮੀਟਿੰਗ 'ਚ ਕਿਹਾ ਹੋਇਆ ਸੀ ਸਾਰਾ ਕਲੀਅਰ।
ਹੁਣ ਮੇ- ਜਿਹੜੀ ਭਰਤੀ ਹੋ ਰਹੀ ਹੈ ਅਲੀ ਸਾਹਿਬ, ਉਹ ਤੇ ਕਲੀਅਰ ਕਰ ਦਿਓ ਆਮ ਲੋਕ ਕਹਿੰਦੇ।
ਸੋਲਾਂ ਤਰੀਕ ਨੂੰ ਸਾਰਾ ਕੁਝ ਕਲੀਅਰ ਕਰ ਦਿਆਂਗੇ।
ਅੱਜ ਦੀ ਮੀਟਿੰਗ 'ਚ ਕੀ?
ਨਹੀਂ, ਅੱਜ ਦੀ ਮੀਟਿੰਗ ਉਹ ਦੇਖੋ, ਉਹਨਾਂ ਟਾਈਮ ਲਿਆ ਦੋ ਦਿਨ ਦਾ, ਇਹ
ਸਰ, ਗਿਆਨੀ ਹਰਪ੍ਰੀਤ ਸਿੰਘ ਜੀ ਦੇ ਅਸਤੀਫੇ ਨੂੰ ਲੈ ਕੇ ਚਰਚਾ ਹੋਈ।
ਇਹ ਅਲੀ
ਜਾ ਕੇ ਮਿਲ ਕੇ ਆਏ ਨੇ। ਉਹ ਮੀਟਿੰਗ 'ਚ ਨਹੀਂ ਆਏ ਭੂੰਦੜ ਸਾਹਿਬ, ਇਹ ਜਾ ਕੇ ਮਿਲ ਕੇ ਆਏ ਨੇ। ਉਸ ਤੋਂ ਬਾਅਦ
ਵਡਾਲਾ ਸਾਹਿਬ ਤੁਸੀਂ
ਇਹ ਅਲੀ ਸਾਹਿਬ, ਇਹ ਅਲੀ ਸਾਹਿਬ,
ਸੋਲਾਂ ਤਰੀਕ ਨੂੰ ਕਲੀਅਰ ਕਰ ਦਿਆਂਗੇ ਸਾਰਾ ਕੁਝ।
ਵਡਾਲਾ ਸਾਹਿਬ, ਤੁਸੀਂ ਪ੍ਰਪੋਜ਼ਲਾਂ ਦੇ ਕੇ ਆਂਦੀਆਂ ਨੇ, ਕਿਸ ਤਰੀਕੇ?
ਤੁਸੀਂ ਅਹ, ਕੋਈ ਫੈਸਲਾ ਇਹਦੇ ਤੇ ਲੈ ਸਕਦੇ ਹੋ ਜਾਂ ਫਿਰ ਕੋਈ ਰਿਪੋਰਟ ਜਿਹੜੀ ਤਖਤ ਸਾਹਿਬ ਨੂੰ ਭੇਜਣ ਦਾ ਮਨ ਬਣਾਇਆ,
ਨਹੀਂ, ਸਾਂਝੇ ਤੌਰ ਤੇ ਸੱਤ ਮੈਂਬਰੀ ਕਮੇਟੀ ਫੈਸਲਾ ਲਊਗੀ ਸੋਲਾਂ ਤਰੀਕ ਨੂੰ।
ਫੈਸਲਾ ਲਏਗੀ?
ਹਾਂ ਹਾਂ, ਯੂਨੈਨਿਮਸਲੀ ਹੋਊਗਾ ਸਾਰਾ ਫੈਸਲਾ।
ਯੂਨੈਨੀਮਸਲੀ ਲਊ, ਇਹ ਵੀ ਦੱਸ ਦਿੰਦੇ ਤੁਹਾਨੂੰ। ਬਸ ਜਿਹੜਾ ਫੈਸਲਾ ਉਹ ਯੂਨੈਨੀਮਸਲੀ ਹੋਊ।
ਵਡਾਲਾ ਸਾਹਿਬ, ਵਡਾਲਾ ਸਾਹਿਬ, ਤੁਸੀਂ
ਝੁੰਦਾ ਸਾਹਿਬ, ਤੁਸੀਂ ਕਲੀਅਰ ਕਰ ਦਿਓ ਕਿ
ਝੁੰਦਾ ਸਾਹਿਬ,
ਪ੍ਰਪੋਜ਼ਲਾਂ ਦੇ ਕੇ
ਤੁਸੀਂ
ਨਹੀਂ, ਗ- ਗ- ਗ-
ਆਂਦੀਆਂ ਨੇ, ਕੀ ਕਿਸ ਤਰੀਕੇ ਦੀਆਂ
ਤੁਸੀਂ ਕਮੇਟੀ
ਅੱਜ ਦੀ ਜਿਹੜੀ ਸਾਡੀ
ਪ੍ਰਪੋਜ਼ਲਾਂ ਸੀ ਉਹ?
ਅੱਜ ਦਾ ਝੁੰਦਾ ਸਾਹਿਬ ਜੋ ਕੁਝ ਅਹ, ਘਟਨਾਕ੍ਰਮ ਰਿਹਾ ਉਹਨੂੰ ਕਿਵੇਂ ਦੇਖਦੇ ਹੋ ਕਿ ਕਾਰਜਕਾਰੀ ਪ੍ਰਧਾਨ ਆਏ ਨਹੀਂ, ਘਰੇ ਜਾਣਾ ਪਿਆ?
ਮੀਟਿੰਗ ਹੈ ਨੀ, ਨਹੀਂ ਘਟਨਾਕ੍ਰਮ ਦੇਖੋ, ਸਭ ਤੋਂ ਪਹਿਲੀ ਤਾਂ ਸਭੀ ਪਹਿਲੀ ਗੱਲ ਇਹ ਆ ਵੀ ਅੱਜ ਦੀ ਮੀਟਿੰਗ ਮਾਨਯੋਗ ਧਾਮੀ ਸਾਹਿਬ ਦੀ ਅਗਵਾਈ 'ਚ ਸਾਰੇ ਸੱਤੇ ਮੈਂਬਰ ਹਾਜ਼ਰ ਹੋਏ ਔਰ ਡੂੰਘੀਆਂ ਪੰਥਕ ਵਿਚਾਰਾਂ ਹੋਈਆਂ ਔਰ ਪੰਥਕ ਏਕਤਾ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਹਰ ਪੱਖ, ਹਰ ਪਹਿਲੂ ਨੂੰ ਵਿਚਾਰਿਆ ਗਿਆ। ਔਰ ਉਹਦੇ ਲਈ ਭੂੰਦੜ ਸਾਹਿਬ ਨਾਲ ਵਿਚਾਰ ਵਟਾਂਦਰਾ ਕਰਨ ਲਈ ਧਾਮੀ ਸਾਹਿਬ ਤੇ ਵਡਾਲਾ ਸਾਹਿਬ ਗਏ, ਧਾਮੀ ਸਾਹਿਬ ਦੱਸ ਕੇ ਗਏ ਨੇ। ਸਾਰੀਆਂ ਸੱਤ ਮੈਂਬਰੀ ਕਮੇਟੀ ਦੀਆਂ ਔਰ ਮਾਨਯੋਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਨੇ ਉਹਨਾਂ ਨੂੰ ਲਾਗੂ ਕਰਨ ਲਈ ਡਿਟੇਲ ਵਿਚਾਰ ਵਟਾਂਦਰਾ ਉਹਨਾਂ ਨਾਲ ਕਰਕੇ ਆਂਦਾ ਔਰ ਆਪਦਾ ਪੱਖ ਵੀ ਕਮੇਟੀ ਦਾ ਅਸੀਂ ਦੱਸਤਾ, ਉਹਨਾਂ ਦਾ ਵੀ ਸੁਣ ਲਿਆ। ਔਰ ਇੱਕ ਦੋ ਦਿਨ ਦਾ ਸਮਾਂ ਉਹਨਾਂ ਨੇ ਕਿਹਾ ਵੀ ਆਪਾਂ ਡਿਸਕਸ ਕਰਕੇ ਇਹਦਾ ਕੋਈ ਹੱਲ ਕੱਢਾਂਗੇ ਔਰ ਅਸੀਂ ਇੱਕ ਦੀ ਬਜਾਏ ਦੋ ਦਿਨ ਦਾ ਸਮਾਂ ਕਰਕੇ ਸੋਲਾਂ ਤਰੀਕ ਦੀ ਦੁਬਾਰਾ ਮੀਟਿੰਗ ਹੈ ਜਿਹੜੀ ਉਹ ਰੱਖ ਲਈ ਔਰ ਉਹਦੇ 'ਚ ਕੰਕਰੀਟ ਡਿਸੀਜਨ ਆ ਜਿਹੜਾ ਸਾਡਾ ਫਾਈਨਲ ਮੀਟਿੰਗ,
ਫਾਈਨਲ
ਫਾਈਨਲ ਡਿਸੀਜਨ ਆ ਜਾਊਗਾ, ਫਾਈਨਲ
ਫਾਈਨਲ ਮੀਟਿੰਗ ਹੋਏਗੀ ਜੀ ਇਹ?
ਇੱਕ ਫਾਈਨਲ
ਫਾਈਨਲ।
ਝੁੰਦਾ ਸਾਹਿਬ,
ਮੀਟਿੰਗ ਹੋਏਗੀ,
ਫਾਈਨਲ।
ਜਿਹੜੀ
ਇੱਕ ਮਿੰਟ, ਫਾਈਨਲ ਮੀਟਿੰਗ ਹੋਏਗੀ ਔਰ ਫਾਈਨਲ ਡਿਸੀਜਨ ਆ ਜਿਹੜਾ ਉਹ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾਂ ਸੰਗਤ ਨੂੰ, ਪ੍ਰੈਸ ਨੂੰ ਸਾਰੀ ਉਹ ਜਾਣਕਾਰੀ।
ਝੁੰਦਾ ਸਾਹਿਬ, ਜਿਵੇਂ ਕੋਸ਼ਿਸ਼ਾਂ ਇਹ ਚੱਲ ਰਹੀਆਂ ਸੀ ਕਿ ਇਕਜੁੱਟ ਹੋਣ ਦੀਆਂ ਗੱਲਾਂ, ਇਕੱਠੇ ਕਰਨ ਦੀਆਂ ਗੱਲਾਂ ਚੱਲ ਰਹੀਆਂ ਸੀ, ਪਰ ਜੋ ਅੱਜ ਦਾ ਘਟਨਾਕ੍ਰਮ ਹੈ ਉਹ ਕੁਝ ਹੋਰ ਹੀ ਸੰਕੇਤ ਦਿੰਦਾ।
ਦੇਖੋ, ਸੰਕੇਤ ਅ, ਅਰਥ ਕੱਢਣੇ, ਸੰਕੇਤ ਲੈਣੇ ਆਪੋ ਆਪਣਾ ਨਜ਼ਰੀਆ ਹੁੰਦਾ ਹਰੇਕ ਦਾ। ਅਸੀਂ ਪੋਜ਼ੀਟਿਵ ਸੋਚਦੇ ਹਾਂ, ਅਸੀਂ ਹੁਣ ਵੀ ਪੋਜ਼ੀਟਿਵ ਹਾਂ। ਅਸੀਂ ਸੋਚਦੇ ਹਾਂ ਵੀ ਸਾਰਥਕ ਰਿਜ਼ਲਟ ਹੈ ਜਿਹੜਾ ਉਹ ਸੋਲਾਂ ਨੂੰ ਨਿਕਲੂਗਾ।
ਕੀ ਉਹ ਪੋਜ਼ਿਟਿਵ ਸੋਚ ਰਹੇਗੀ?
ਨਹੀਂ, ਜੋ ਡਿਊਟੀ ਸਾਡੀ ਲੱਗੀ ਹੈ ਉਹਨੂੰ ਅਸੀਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਸੰਦਰਭ 'ਚ ਆਪਦਾ ਜਿਹੜਾ ਹੈ ਡਿਸੀਜਨ ਆਉਂਦਾ।
ਬੁਲਾਰੇ ਕਹਿੰਦੇ ਨੇ ਕਿ ਭਰਤੀ ਤੇ ਕਮੇਟੀ ਜਿਹੜੀ ਉਹ ਰੋਕ ਨਹੀਂ ਲਗਾ ਸਕਦੀ, ਉਹ ਸੁਪਰਵਿਜ਼ਨ ਕਰਦੇ, ਸਾਰਿਆਂ ਨੂੰ ਐਡਜਸਟ ਕਰ ਦਿੱਤਾ।
ਚਲੋ ਇਹਦੇ ਤੇ ਅਸੀਂ ਕੁਝ ਨਹੀਂ, ਅਸੀਂ ਇਹਦੇ ਬਾਰੇ
ਸੋਲਾਂ ਤਰੀਕ ਨੂੰ ਸਾਰਾ ਫੈਸਲਾ ਆ ਜਾਊਗਾ। ਉਹ ਸਾਰਾ ਕੁਝ ਹੀ ਆ ਜਾਊਗਾ, ਅਗਲਾ ਪਿਛਲਾ ਜੋ ਵੀ। ਹਾਂ, ਫਾਈਨਲ ਫਾਈਨਲ ਫਾਈਨਲ।
ਅਯਾਲੀ ਸਾਹਿਬ, ਤੁਸੀਂ ਕਿਹਾ ਸੀ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ ਵੀ ਅੰਦਰ ਡਿਸਕਸ ਕਰਾਂਗੇ, ਉਸ ਨੂੰ ਲੈ ਕੇ ਕੋਈ ਚਰਚਾ ਅੰਦਰ ਹੋਈ ਹੈ? ਕਿਉਂਕਿ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਅੰਦਰ ਹਾਜ਼ਰ ਸੀਗੇ।
ਦੇਖੋ, ਸੋਲਾਂ ਤਰੀਕ ਨੂੰ ਸਾਰੇ ਮਸਲਿਆਂ ਬਾਰੇ ਫੈਸਲਾ ਆ ਜਾਣਾ ਤੁਹਾਡੇ ਸਾਹਮਣੇ। ਹੁਣ ਦੋ ਦਿਨ ਵੇਟ ਕਰ ਲਓ। ਹੁਣ ਦੋ ਦਿਨ ਉਡੀਕ ਕਰ ਲਓ ਦੇਖੋ, ਅਕਾਲ ਤਖਤ ਸਾਹਿਬ ਵੱਲੋਂ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ, ਅਸੀਂ ਸਮਰਪਿਤ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ।
ਤੁਸੀਂ ਦੋ ਦਿਨ ਉਡੀਕ ਕਰੋ, ਔਰ ਲਾਸਟ
ਸਾਡਾ ਕੋਈ ਨਿੱਜੀ ਕਿਸੇ ਦਾ ਕੋਈ ਸਵਾਰਥ ਨਹੀਂ ਹੈਗਾ। ਅਸੀਂ ਪੰਥ ਨੂੰ ਜਵਾਬਦੇਹ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਵਾਬਦੇਹ ਹਾਂ। ਇਸ ਲਈ ਸੋਲਾਂ ਤਰੀਕ ਨੂੰ ਤੁਹਾਡੇ ਸਾਹਮਣੇ ਫੈਸਲਾ ਹੋਊ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਡਾਲਾ ਸਾਹਿਬ, ਤੁਸੀਂ ਦੱਸ ਦਿਓ ਕੀ ਪ੍ਰਪੋਜ਼ਲਾਂ ਦਿੱਤੀਆਂ ਨੇ, ਤੁਸੀਂ ਪ੍ਰਪੋਜ਼ਲਾਂ ਦੇ ਕੇ ਆਏ ਹੋ?
ਕੋਈ ਨਹੀਂ, ਕੋਈ ਨਹੀਂ, ਮੈਂ ਕਰ ਲੈਂਦਾ। ਦੇਖੋ ਇੱਦਾਂ ਜੀ ਵੀ ਤੁਹਾਨੂੰ ਧਾਮੀ ਸਾਹਿਬ ਨੇ ਵੀ ਜਾਣਕਾਰੀ ਦੇ ਦਿੱਤੀ, ਅਯਾਲੀ ਸਾਹਿਬ ਨੇ, ਝੁੰਦਾ ਸਾਹਿਬ ਨੇ ਦੱਸਤਾ। ਮੈਂ ਕਰਕੇ ਗਿਆ ਸੀਗਾ ਧਾਮੀ ਸਾਹਿਬ ਨਾਲ ਭੂੰਦੜ ਸਾਹਿਬ ਕੋ। ਚਲੋ ਕਈ ਵਾਰੀ ਕਈ ਵਿਅਕਤੀਆਂ ਨੂੰ ਮਜਬੂਰੀ ਹੁੰਦੀ ਆ, ਨਹੀਂ ਉਸ ਮੀਟਿੰਗ ਵਿੱਚ ਆ ਸਕੇ ਇੱਥੇ, ਅਸੀਂ ਉਹਨਾਂ ਕੋਲ ਚੱਲ ਗਏ, ਕੋਈ ਫਰਕ ਨਹੀਂ ਪੈਂਦਾ ਇਹਦਾ। ਪਰ ਇਹ ਗੱਲ ਬੜੀ ਸਪਸ਼ਟ ਕਹਿ ਕੇ ਆਏ ਆ ਕਿ ਜਿਹੜੇ ਦੋ ਤਰੀਕ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਕੀਤੇ ਗਏ ਸਨ ਸਿੰਘ ਸਾਹਿਬਾਨ ਵੱਲੋਂ, ਉਹ ਜਿਹੜਾ ਸਾਡਾ ਸਿਧਾਂਤ ਆ ਮੀਰੀ ਪੀਰੀ ਦਾ, ਉਹ ਤੇ ਇਹ ਸੱਤ ਮੈਂਬਰੀ ਕਮੇਟੀ ਨੇ ਸੰਪੂਰਨ ਤੌਰ ਤੇ ਪਹਿਰਾ ਦੇਣਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਆ ਸੱਤ ਮੈਂਬਰੀ ਕਮੇਟੀ ਹੀ ਕਰੇਗੀ। ਇਹ ਪ੍ਰਪੋਜ਼ਲ ਦੇ ਕੇ ਆਏ ਆ ਉਹਨਾਂ ਨੂੰ, ਨਾਲ ਜਿਹੜੇ ਕੋਈ ਜਿਹੜੇ ਕਾਰਜਕਾਰੀ ਪ੍ਰਧਾਨ ਨੂੰ ਜਿਹੜੇ ਕੋਈ ਰਾਹ ਖੋਲ੍ਹਣੇ ਹੁੰਦੇ ਆ, ਚਲੋ ਕੋਈ ਆਪਣੇ ਕਈ ਵਾਰੀ ਕੋਈ ਦੀਵਾਰ ਖੜ੍ਹੀ ਹੁੰਦੀ ਆ, ਉਹਨੂੰ ਆਪਾਂ ਪਾਸੇ ਕਰਨਾ ਹੁੰਦਾ।
ਕਾਰਜਕਾਰੀ ਪ੍ਰਧਾਨ ਨੂੰ।
ਇਹ ਸਿਆਣੇ ਬੰਦਿਆਂ ਦਾ ਫਰਜ਼ ਬਣਦਾ ਆ ਕਿ ਆਪਾਂ ਕੋਸ਼ਿਸ਼ ਕਰੀਏ। ਕੋਈ ਸਾਡੇ 'ਚ ਈਗੋ ਨਹੀਂ ਹੈਗੀ, ਸਾਡੇ 'ਚ ਕੋਈ ਆਪਣਾ ਨਿੱਜੀ ਸਵਾਰਥ ਹੈ ਨਹੀਂਗਾ, ਕੋਈ ਅਸੀਂ ਆਪਣਾ ਜਿਹੜੀ ਹੈਗੀ ਆ ਪਰਸਨਲ ਮੋਟਿਵ ਨਹੀਂ ਲੈ ਕੇ ਆਏ। ਅਸੀਂ ਅਕਾਲੀ ਦਲ ਵਾਸਤੇ ਇੱਕ ਕਮੇਟੀ ਬਣੀ ਸੀ, ਅਕਾਲੀ ਦਲ ਨੂੰ ਇਕੱਠਾ ਕਰਨ ਲਈ, ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਕਮੇਟੀ ਬਣੀ ਸੀ ਅਕਾਲ ਤਖਤ ਸਾਹਿਬ ਵੱਲੋਂ। ਸੋ ਇਹਦੇ ਇਸ ਕਮੇਟੀ ਨੇ ਪਹਿਲੀ ਮੀਟਿੰਗ ਉੱਧਰ ਕੀਤੀ, ਦੂਜੀ ਮੀਟਿੰਗ ਅੱਜ ਹੋਈ ਆ। ਜਿਵੇਂ ਦੱਸਿਆ, ਤੀਸਰੀ ਮੀਟਿੰਗ ਵਿੱਚ ਸਾਰਾ ਕੁਝ ਫਾਈਨਲ ਕਰ ਦੇਣਾ ਆ। ਉਦੋਂ ਤੁਹਾਨੂੰ ਸਾਰਿਆਂ ਨੂੰ ਇਹਦਾ ਰਿਜ਼ਲਟ ਕੱਢ ਕੇ ਤਾਂ ਅਸੀਂ ਸਿੰਘ ਸਾਹਿਬ ਨੂੰ, ਆਪਣੇ ਗਿਆਨੀ ਰਘਬੀਰ ਸਿੰਘ ਜੀ ਨੂੰ ਆਪਣੀ ਰਿਪੋਰਟ ਲਿਖਤੀ ਤੌਰ ਤੇ ਦੇ ਦੇਣੀ ਆ। ਲੇਕਿਨ ਇਹ ਗੱਲ ਸਪਸ਼ਟ ਆ ਸਾਰੀ ਆਪਣੇ ਕਮੇਟੀ ਮੈਂਬਰ ਵੀ ਇਸ ਗੱਲ ਤੇ ਮੁਤਫਿਕ ਆ, ਇੰਕਲੂਡਿੰਗ ਧਾਮੀ ਸਾਹਿਬ, ਕਿ ਜਿਹੜੇ ਹੁਕਮਨਾਮੇ ਆਏ ਨੇ ਉਹਨਾਂ ਦੀ ਪਾਲਣਾ ਸਮੁੱਚੀ ਲੀਡਰਸ਼ਿਪ ਨੂੰ ਕਰਨੀ ਪਊਗੀ, ਅਗਰ ਆਪਾਂ ਹੁਕਮਨਾਮੇ ਮੰਨਾਂਗੇ। ਤੇ ਜੇ ਹੁਕਮਨਾਮਿਆਂ ਤੋਂ ਆਸੇ-ਪਾਸੇ ਕੋਈ ਵੀ ਹੁੰਦੀ ਹੈ ਧਿਰ, ਤੇ ਉਹਨੂੰ ਪੰਥ ਨੇ ਪ੍ਰਵਾਨ ਨਹੀਂ ਕਰਨਾ।
ਪਰ ਤੁਸੀਂ ਦੋ ਦਸੰਬਰ ਦੀ ਗੱਲ ਕੀਤੀ ਹੈ ਹੁਕਮਨਾਮੇ ਦੀ, ਤੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਨੇ ਕਿਹਾ ਕਿ ਵਿਕਟਮਾਈਜ਼ ਹੀ ਉਹਨਾਂ ਨੂੰ ਤਾਂ ਕੀਤਾ ਜਾ ਰਿਹਾ। ਫਿਰ ਇਹ ਗੱਲ ਦੋ ਦੋ ਕੰਟਰਾਡਿਕਸ਼ਨਸ ਨੇ ਨਾ ਜੀ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਬਹੁਤ ਬੇਇਨਸਾਫੀ ਹੋਈ ਆ। ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ, ਉਹਨਾਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਗਿਆ। ਹਰ ਗੁਰਸਿੱਖ ਦਾ ਫਰਜ਼ ਬਣਦਾ, ਜੇ ਅਕਾਲ ਤਖਤ ਸਾਹਿਬ ਤੇ ਉਹਨੂੰ ਬੁਲਾਇਆ ਗਿਆ ਹੋਵੇ ਤੇ ਸਿਰ ਝੁਕਾ ਕੇ ਉੱਥੇ ਹੁਕਮਾਂ ਦੀ ਪਾਲਣਾ ਕਰਕੇ ਆਵੇ, ਤੇ ਕਿਸੇ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ, ਚਾਹੇ ਗਿਆਨੀ ਹਰਪ੍ਰੀਤ ਸਿੰਘ ਜੀ ਸਨ ਜਾਂ ਗਿਆਨੀ ਰਘਬੀਰ ਸਿੰਘ ਜੀ ਹੋਣ। ਜੇ ਆਪਾਂ ਸਮਰਪਿਤ ਹਾਂ ਅਕਾਲ ਤਖਤ ਸਾਹਿਬ ਨੂੰ, ਮੀਰੀ ਪੀਰੀ ਦੇ ਸਿਧਾਂਤ ਨੂੰ ਮੰਨਦੇ ਹਾਂ, ਫਿਰ ਸਾਨੂੰ ਸਿੰਘ ਸਾਹਿਬਾਨ ਨਾਲ ਕਿੜ ਨਹੀਂ ਕੱਢਣੀ ਚਾਹੀਦੀ।
ਫਿਰ ਤੁਹਾਨੂੰ ਲੱਗਦਾ
ਸਾਨੂੰ ਸਾਨੂੰ ਉਹਨਾਂ ਦੇ ਨਾਲ ਬਦਲਾ ਲਊ ਕਾਰਵਾਈ ਨਹੀਂ ਕਰਨੀ ਚਾਹੀਦੀ।
ਪਰ ਰਿਪੋਰਟ ਦੇ ਵਿੱਚ ਕਿਹਾ ਗਿਆ
ਉਹਨਾਂ ਨਾਲ ਬੇਇਨਸਾਫੀ ਹੋਈ ਆ, ਇਹਦਾ ਵੀ ਜਿਹੜਾ ਆਪਣਾ ਹੈਗਾ ਆ ਫੈਸਲਾ ਸਿੱਖ ਪੰਥ ਕਰੂਗਾ।
ਵਡਾਲਾ ਸਾਹਿਬ ਵਡਾਲਾ ਸਾਹਿਬ ਜਿਹੜਾ ਸਪਸ਼ਟੀਕਰਨ ਕਹਿੰਦੇ ਨੇ ਗਿਆਨੀ ਹਰ
ਗਿਆਨੀ ਹਰਪ੍ਰੀਤ ਸਿੰਘ ਦਾ ਜੋ ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰਾਂ ਵੱਲੋਂ, ਦੇਖੋ ਸਾਰੀ ਸ਼੍ਰੋਮਣੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਦੇ ਇਸ ਮਸਲੇ ਦੇ ਨਾਲ ਮੁਤਫਿਕ ਨਹੀਂ ਸੀਗੀ। ਕੁਝ ਮੈਂਬਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਹੇਠ ਆ ਕੇ ਉਹਨਾਂ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਆ, ਜਿਹੜੀ ਕਿ ਗਲਤ ਹੋਈ ਆ।
ਜੋ ਰਿਪੋਰਟ ਦਿੱਤੀ ਗਈ ਹੈ, ਰਿਪੋਰਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜੋ ਸਪਸ਼ਟੀਕਰਨ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤਾ ਗਿਆ, ਉਹ ਵੀ ਮਰਿਆਦਾ ਅਨੁਸਾਰ ਨਹੀਂ ਸੀਗਾ,
ਭੂੰਦੜ ਸਾਹਿਬ ਨਾਲ ਭਰਤੀ ਨੂੰ ਲੈ ਕੇ ਕੀ ਗੱਲਬਾਤ ਕੀਤੀ ਗਈ ਹੈ ਜੀ?
ਦੇਖੋ, ਉਹ ਤਾਂ ਜਿਵੇਂ ਜਿਵੇਂ ਮਰਜ਼ੀ ਉਹ ਤਾਂ ਉਹਨੂੰ ਤਰੋੜ ਲੈਣ, ਮਰੋੜ ਲੈਣ।
ਨਾ ਹੀ ਪੰਜ ਪਿਆਰਿਆਂ ਨੂੰ ਉਸ ਵਕਤ ਦੱਸਿਆ ਗਿਆ ਕਿ
ਜੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਵੀਹ ਸਾਲ ਦੀ ਸੇਵਾ, ਉਹਦੇ 'ਚ ਤਾਂ ਕੋਈ ਉਹਨਾਂ ਨੂੰ ਕੋਈ ਊਣਤਾ ਹੀ ਦਿਸੀ ਨਹੀਂ। ਵੀਹ ਸਾਲ ਉਹਨਾਂ ਨੇ ਸੇਵਾ ਕੀਤੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਹੋ, ਤੇ ਉਦੋਂ ਤਾਂ ਕੋਈ ਉਹਨਾਂ ਨੂੰ ਉਹ 'ਚ ਉਹਨਾਂ 'ਚ ਕੋਈ ਕਮਜ਼ੋਰੀ ਦਿਸੀ ਨਹੀਂ, ਤੇ ਹੁਣ ਕਿਉਂ ਆਪਣੇ ਉਹਨਾਂ 'ਚ ਜਿਹੜੀ ਹੈਗੀਆਂ ਕਮੀਆਂ ਪੇਸ਼ੀਆਂ ਕੱਢਣ ਦੀ ਕੀ ਲੋੜ ਪੈ ਗਈ? ਇਹ ਤਾਂ ਸਾਰਾ ਜਾਣਬੁੱਝ ਕੇ ਹੋਇਆ, ਲੇਕਿਨ ਇਹ ਫਰਜ਼ ਨਹੀਂ ਸੀ ਬਣਦਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਤੇ ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ।
ਭੂੰਦੜ ਸਾਹਿਬ ਦੇ ਨਾਲ ਜੀ ਅੱਜ ਭਰਤੀ ਨੂੰ ਲੈ ਕੇ ਕੋਈ ਗੱਲ ਹੋਈ ਕਿ ਤੁਸੀਂ ਭਰਤੀ ਫਿਲਹਾਲ ਰੋਕ ਦਿਓ ਜਿੰਨੀ ਦੇਰ ਤੱਕ ਕੋਈ ਅੰਤਿਮ ਫੈਸਲਾ ਨਹੀਂ ਹੋ ਜਾਂਦਾ?
ਅਸੀਂ ਮੈਂ ਤੁਹਾਨੂੰ ਪਹਿਲੇ ਕਹਿ ਕੇ ਹਟਿਆ ਜੀ, ਬਿਲਕੁਲ ਸਪਸ਼ਟ ਕਰਕੇ ਆਏ ਹਾਂ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਸੀ ਅਕਾਲ ਤਖਤ ਸਾਹਿਬ ਨੇ, ਸਾਰੀ ਭਰਤੀ ਪ੍ਰਕਿਰਿਆ ਆਰੰਭ ਕਰਕੇ ਤੇ ਜਿਹੜਾ ਅਕਾਲੀ ਦਲ ਦਾ ਢਾਂਚਾ ਨਵੇਂ ਸਿਰੇ ਤੋਂ ਬਣਾਉਣ ਵਾਸਤੇ, ਉਹ ਭੂੰਦੜ ਸਾਹਿਬ ਨੂੰ ਅਸੀਂ ਆਪਣਾ ਸੱਤ ਮੈਂਬਰੀ ਕਮੇਟੀ ਦਾ ਉਹਨਾਂ ਨੂੰ ਇਹ ਜਿਹੜਾ ਫੈਸਲਾ ਦੱਸ ਕੇ ਆਏ ਹਾਂ।
ਪੁਰਾਣੀ ਪੁਰਾਣੀ ਭਰਤੀ ਪੂਰੀ ਤਰੀਕੇ ਨਾਲ ਰੱਦ ਕੀਤੀ ਜਾਏਗੀ
ਜੋ ਤੀਹ ਲੱਖ ਹੁਣ ਤੱਕ ਭਰਤੀ ਹੋ
ਪਰ
ਜਿੰਨੇ
ਚੁੱਕੀ ਹੈ।
ਦੇਖੋ, ਮੈਂ ਪੁਰਾਣੀ ਭਰਤੀ ਬਾਰੇ ਅੱਜ ਨਹੀਂ ਕੁਝ ਕਹਿਣਾ।
ਕਰਕੇ ਅਸੀਂ ਤਾਂ ਸਿਰਫ ਆਪਣੀ ਜਿਹੜੀ ਭਰਤੀ ਆਰੰਭ ਕਰਨੀ ਆ, ਅਗਰ ਉਹ ਆਰੰਭ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਇਹ ਅਕਾਲੀ ਦਲ ਦੀ ਲੀਡਰਸ਼ਿਪ ਮੰਨਦੀ ਆ ਤੇ ਉਹ ਆਰੰਭ ਹੋਊਗੀ।
ਜ਼ੀਰੋ ਤੋਂ ਸ਼ੁਰੂ ਕੀਤੀ ਜਾਏਗੀ ਨਾ?
ਮੈਂ ਕਿਹਾ ਆਰੰਭ ਹੋਊਗੀ ਜੀ, ਆਰੰਭ that means ਆਪਣੇ ਨਵੇਂ ਸਿਰੇ ਤੋਂ ਸ਼ੁਰੂ ਕੀਤੀ ਜਾਊਗੀ।
ਪੁਰਾਣੀ ਸਾਰੀ ਖਤਮ।
ਜਿਹੜੀ ਪਹਿਲੀ ਭਰਤੀ ਆ ਉਹਦਾ ਵੀ ਅਸੀਂ ਕੋਈ ਤਜਵੀਜ਼ ਦੇ ਕੇ ਆਏ ਉਹਨਾਂ ਨੂੰ। ਅੱਜ ਮੈਂ ਤੁਹਾਡੇ ਨਾਲ ਸਪਸ਼ਟ ਤੌਰ ਤੇ ਕਹਿਣਾ ਕਰਕੇ ਅਸੀਂ ਕੋਈ ਗੱਲ ਲੁਕਾਉਂਦੇ ਨਹੀਂ, ਅੱਜ ਮੈਂ ਤੁਹਾਡੇ ਨਾਲ ਨਹੀਂ ਸਾਂਝੀ ਕਰੂੰਗਾ, ਲੇਕਿਨ ਉਹਦੇ ਬਾਰੇ ਵੀ ਸਾਡੇ ਕੋਲ ਇੱਕ ਤਜਵੀਜ਼ ਹੈਗੀ ਆ ਜਿਹਦੇ ਨਾਲ ਉਸ ਮਸਲੇ ਦਾ ਹੱਲ ਵੀ ਹੋ ਸਕਦਾ।
ਦੂਸਰਾ ਜੀ, ਤੁਹਾਡੇ ਬਹੁਤ ਸਾਰੇ ਸਾਥੀ ਸੀ, ਹਾਲਾਂਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਤੁਸੀਂ ਉਸ ਨੂੰ ਭੰਗ ਕਰਤਾ। ਅਕਾਲੀ ਦਲ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਹਾਲੇ ਤੱਕ ਲੈਣ ਲਈ ਤਿਆਰ ਨਹੀਂਗਾ, ਤਾਂ ਉਹਨਾਂ ਨੂੰ ਵੀ ਅਕਾਲੀ ਦਲ ਦੇ ਵਿੱਚ ਦੁਬਾਰਾ ਨਵੀਂ ਭਰਤੀ 'ਚ ਸ਼ਾਮਿਲ ਕੀਤਾ ਜਾਏਗਾ?
ਦੇਖੋ, ਅਕਾਲੀ ਦਲ ਤਾਂ ਇਹ ਪੰਥ ਦੀ ਜਮਾਤ ਆ, ਇਹ ਕਿਸੇ ਇੱਕ ਵਿਅਕਤੀ ਦੀ ਨਹੀਂ ਹੈਗੀ, ਨਾ ਕਿਸੇ ਆਪਣੇ ਇੱਕ ਧੜੇ ਦੀ ਆ।
ਬਿਲਕੁਲ।
ਇਹ ਸਮੁੱਚਾ ਪੰਥ ਅਕਾਲੀ ਦਲ ਦਾ ਮਾਲਕ ਆ। ਇਹ ਤਾਂ ਠੀਕ ਆ, ਪੜਾਅ ਆਉਂਦੇ ਆ, ਅੱਜ ਪ੍ਰਧਾਨ ਕੋਈ ਆ, ਦਸ ਸਾਲ ਪਹਿਲਾਂ, ਵੀਹ ਸਾਲ ਪਹਿਲਾਂ ਕੋਈ ਸੀਗਾ, ਜਾਂ ਵੀਹ ਸਾਲ ਦਸ ਸਾਲ ਬਾਅਦ ਕੋਈ ਹੋਰ ਹੋਣਾ ਆ। ਇਹ ਤਾਂ ਫੇਜ਼ਸ ਨੇ ਅਕਾਲੀ ਦਲ ਦੇ ਇਤਿਹਾਸ ਵਿੱਚ। ਲੇਕਿਨ ਕੋਈ ਜੇ ਇੱਕ ਬੰਦਾ ਜਾਂ ਦਸ ਬੰਦੇ, ਵੀਹ ਬੰਦੇ ਕਹਿਣ ਕਿ ਅਸੀਂ ਅਕਾਲੀ ਦਲ ਤੇ ਕਾਬਜ਼ ਆ ਤੇ ਅਸੀਂ ਆਪਣੀ ਮਨਮਰਜ਼ੀ ਕਰਾਂਗੇ, ਇਹ ਕਦੀ ਪੰਥ ਨੇ ਪ੍ਰਵਾਨ ਨਹੀਂ ਕੀਤਾ, ਨਾ ਕਰਨਾ ਆ।
ਪੁਰਾਣੇ ਆਗੂ ਫਿਰ ਤੋਂ ਵਾਪਸੀ ਕਰਨਗੇ ਫਿਰ ਅਕਾਲੀ ਦਲ ਦੇ ਵਿੱਚ ਜੀ?
ਦੇਖੋ, ਇਹ ਤਾਂ ਅੱਗੇ ਦੇਖੋ ਵੱਡੇ ਵੱਡੇ ਲੀਡਰਾਂ ਦੇ ਆਪਸ ਵਿੱਚ ਮਤਭੇਦ ਪੈਦਾ ਹੋਏ, ਉਹਨਾਂ ਦੇ ਵਖਰੇਵੇਂ ਹੋਏ, ਮੁੜ ਕੇ ਇਕੱਠੇ ਹੋਏ। ਸਮੁੱਚਾ ਸਿੱਖ ਜਗਤ ਇਹ ਚਾਹੁੰਦਾ ਆ ਕਿ ਸਾਰੀ ਪੰਥਕ ਏਕਤਾ ਹੋਣੀ ਚਾਹੀਦੀ ਆ। ਸਾਰੇ ਜਿਹੜੇ ਪੰਥ ਦੇ ਆਪਣੇ ਲੀਡਰ ਨੇ, ਜਿਹੜੇ ਅਕਾਲੀ ਦਲ ਦੀ ਵਿਚਾਰਧਾਰਾ ਨਾਲ ਸਹਿਮਤ ਆ, ਤੇ ਉਹਨਾਂ ਸਭ ਨੂੰ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ। ਅਸੀਂ ਵੀ ਉਸ ਗੱਲ ਦੇ ਮੁਦਈ ਆ ਕਿ ਸਾਰਾ ਪੰਥ ਇਕੱਠਾ ਹੋਵੇ। ਪੰਜਾਬ ਵੀ ਚਾਹੁੰਦਾ, ਪੰਜਾਬੀ ਵੀ ਚਾਹੁੰਦੇ ਆ, ਤਾਂ ਕਿ ਅਕਾਲੀ ਦਲ ਹੀ ਪੰਜਾਬ ਦੀ ਖੇਤਰੀ ਪਾਰਟੀ ਆ ਜਿਹੜੀ ਪੰਜਾਬ ਦਾ ਕੁਝ ਸੋਚ ਸਕਦੀ ਆ, ਜਿਹਨੇ ਸੋਚਿਆ ਵੀ ਆ। ਪਰ ਅੱਜ ਅਕਾਲੀ ਦਲ ਬਹੁਤ ਗਹਿਰੇ ਸੰਕਟ ਚੋਂ ਗੁਜ਼ਰ ਰਿਹਾ, ਇਸ ਕਰਕੇ ਕਿਸੇ ਨੂੰ ਕੋਈ ਹਉਮੈ ਈਰਖਾ ਨਹੀਂ ਰੱਖਣੀ ਚਾਹੀਦੀ। ਸਾਨੂੰ ਹੁਕਮਨਾਮਿਆਂ ਵਿੱਚ ਵੀ ਸਿੰਘ ਸਾਹਿਬ ਨੇ ਆਦੇਸ਼ ਦਿੱਤਾ ਆ ਕਿ ਆਪਣੀ ਹਉਮੈ, ਆਪਣੀ ਈਰਖਾ ਨੂੰ ਤਿਆਗ ਕਰਕੇ ਸਾਰੇ ਇਕੱਠੇ ਹੋਵੋ।
ਪਰ ਵਡਾਲਾ ਵਡਾਲਾ ਸਾਹਿਬ
ਅਸੀਂ ਆਪਣਾ ਜਿਹੜਾ ਸੁਧਾਰ ਲਹਿਰ ਨੂੰ ਸਮੇਟ ਕੇ ਤੇ ਅਸੀਂ ਆਪਣਾ ਜਿਹੜਾ ਉਹ ਫਰਜ਼ ਪੂਰਾ ਕੀਤਾ ਸੀਗਾ।
ਭੂੰਦੜ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਕਿ ਅਸੀਂ ਗੱਲ ਕਰਾਂਗੇ, ਉਹ ਕਿਹਨਾਂ ਦੇ ਨਾਲ ਗੱਲ ਕਰਨੀ ਚਾਹੁੰਦੇ ਨੇ, ਕਿਹਨਾਂ ਤੋਂ ਸਲਾਹ ਲੈਣੀ ਚਾਹੁੰਦੇ ਨੇ, ਕੋਈ ਦੱਸਿਆ ਉਹਨਾਂ ਨੇ?
ਪਰ ਵਡਾਲਾ ਸਾਹਿਬ
ਕਾਰਜਕਾਰੀ ਪ੍ਰਧਾਨ ਤਾਂ ਉਹੀ ਨੇ।
ਕਿਉਂਕਿ ਕਾਰਜਕਾਰੀ ਪ੍ਰਧਾਨ ਦੇ ਕੋਲੇ ਤਾਂ ਫੁੱਲ ਡਿਸੀਜਨ ਹੈ ਕਿ ਕੋਈ ਵੀ ਪ੍ਰਧਾਨਗੀ ਨੂੰ ਲੈ ਕੇ ਫੈਸਲਾ ਲੈ ਸਕਦਾ।
ਦੇਖੋ, ਚਲੋ ਦੇਖੋ, ਟੀਮ ਹੁੰਦੀ ਹਰ ਇੱਕ ਦੀ, ਹਰ ਇੱਕ ਲੀਡਰ ਦੀ ਟੀਮ ਹੁੰਦੀ ਆ। ਅਸੀਂ ਵੀ ਸੱਤ ਮੈਂਬਰ ਆ, ਹੋ ਸਕਦਾ ਉਹਨਾਂ ਨੇ ਕਿਸੇ ਨਾਲ ਕੋਈ ਸਲਾਹ ਮਸ਼ਵਰਾ ਕਰਨਾ ਹੋਵੇ।
ਜਾਂ ਤੁਹਾਨੂੰ ਇਹ ਲੱਗਦਾ ਕਿ ਹਜੇ ਵੀ ਸਾਬਕਾ ਪ੍ਰਧਾਨ ਤੋਂ ਸਲਾਹ ਕੋਈ ਕਰਨੀ ਹੋਵੇ?
ਚਲੋ, ਇਹ ਤਾਂ ਜੀ ਮੈਂ ਨਹੀਂ ਕਹਿ ਸਕਦਾ, ਲੇਕਿਨ ਅਸੀਂ ਤਾਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜੋ ਸਾਨੂੰ ਅਕਾਲ ਤਖਤ ਸਾਹਿਬ ਵੱਲੋਂ ਸਿੰਘ ਸਾਹਿਬਾਨ ਨੇ ਲਾਈ ਸੀ, ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ ਤੇ ਥੋੜ੍ਹਾ ਮਹਿਸੂਸ ਵੀ ਕਰ ਰਹੇ ਹਾਂ ਕਿ ਸਾਡੇ ਕੋਲੋਂ ਜਿਹੜਾ ਜੋ ਜਿਹੜੀ ਭਾਵਨਾ ਨਾਲ, ਜੇ ਇਸ ਆਪਣੇ ਜਜ਼ਬੇ ਨਾਲ ਉੱਥੋਂ ਆਪਣੇ ਹੁਕਮਨਾਮੇ ਸਾਨੂੰ ਸੁਣਾਏ ਗਏ ਸੀਗੇ, ਉਹਦੇ ਮੁਤਾਬਕ ਹਜੇ ਉਹ ਜਿਹੜਾ ਉਹਦੀ ਭਾਵਨਾ ਦੀ ਪੂਰਤੀ ਨਹੀਂ ਹੋ ਸਕੀ।
ਵਡਾਲਾ ਸਾਹਿਬ ਸਪਸ਼ਟ ਕਰ ਦਿਓ, ਹੁਕਮਨਾਮੇ 'ਚ ਬੜਾ ਸਪਸ਼ਟ ਲਿਖਿਆ ਸੀ ਕਿ ਇਹ ਲੀਡਰਸ਼ਿਪ ਜਿਹੜੀ ਹੈਗੀ ਆ ਅਗਵਾਈ ਕਰਨ ਦਾ ਆਧਾਰ ਗਵਾ ਚੁੱਕੀ ਹੈਗੀ ਆ, ਦਾਗੀ ਔਰ ਬਾਗੀ। ਹੁਣ ਇਹ ਕੀ ਉਹ ਲੀਡਰਸ਼ਿਪ ਨੂੰ ਪਾਸੇ ਹਟ ਕੇ ਕੋਈ ਤੀਜੀ ਬਦਲ ਦੀ ਲੀਡਰਸ਼ਿਪ ਜਿਹੜੀ ਕਿ ਨਜ਼ਰ ਆਉਂਦੀ ਆ, ਦਾਗੀ ਔਰ ਬਾਗੀ ਨੂੰ ਵਿੱਚੋਂ ਕੱਢ ਦਈਏ ਤਾਂ ਜੀ ਜੋ ਹੁਕਮਨਾਮੇ ਦੇ ਵਿੱਚ ਭਾਵਨਾ ਵਿਅਕਤ ਕੀਤੀ ਗਈ ਆ?
ਜਿਹੜੀ ਗੱਲ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਵੇ, ਜਿਹੜਾ ਆਦੇਸ਼ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੌਮ ਨੂੰ ਦਿੱਤਾ ਗਿਆ ਹੋਵੇ, ਉਹਦਾ ਬਹੁਤ ਡੂੰਘਾ ਮਾਇਨਾ ਹੁੰਦਾ ਆ। ਉਹ ਜੇ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਆਪਣਾ ਜਿਹੜਾ ਨੈਤਿਕ ਅਧਿਕਾਰ ਗਵਾ ਚੁੱਕੇ ਹੋ ਅਗਵਾਈ ਕਰਨ ਦਾ, ਇਹਦਾ ਮਤਲਬ ਹੈ ਕਿ ਸਿੱਖ ਪੰਥ ਨੂੰ ਤੁਹਾਡੇ ਤੋਂ ਬਹੁਤ ਵੱਡੀ ਨਾਰਾਜ਼ਗੀ ਆ। ਇਸ ਕਰਕੇ ਇਹ ਸੱਤ ਮੈਂਬਰੀ ਕਮੇਟੀ ਬਣਾਈ ਸੀ ਨਵੇਂ ਸਿਰੇ ਤੋਂ ਭਰਤੀ ਕਰਕੇ, ਤੇ ਜਿਹੜੀ ਨਵਾਂ ਢਾਂਚਾ ਥੱਲੇ ਤੋਂ ਲੈ ਕੇ ਉੱਪਰ ਤੱਕ ਬਣਾਇਆ ਜਾਵੇ। ਇਹ ਸਿੰਘ ਸਾਹਿਬ ਦਾ ਜਿਹੜਾ ਆਪਣੇ ਹੁਕਮਨਾਮੇ ਜਾਰੀ ਕਰਨ ਦਾ ਮਨੋਰਥ ਇਹ ਸੀਗਾ, ਭਾਵਨਾ ਇਹ ਸੀਗੀ। ਤੇ ਜੇ ਆਪਾਂ ਸਾਰੇ ਸਮੁੱਚਾ ਸਿੱਖ ਪੰਥ ਉਹ ਹੁਕਮਨਾਮਿਆਂ ਦੀ ਉਸ ਭਾਵਨਾ ਦੇ ਨਾਲ ਉਹਨੂੰ ਲਾਗੂ ਕਰਦੇ ਆ, ਉਹਦੀ ਪਾਲਣਾ ਹੁੰਦੀ ਆ, ਤਾਂ ਫੇਰ ਤਾਂ ਅਕਾਲੀ ਦਲ ਨੂੰ ਕੋਈ ਆਪਣੇ ਹਰਾ ਹੀ ਨਹੀਂ ਸਕਦਾ, ਫੇਰ ਤਾਂ ਅਕਾਲੀ ਦਲ ਛਾਲਾਂ ਮਾਰਦਾ ਜਾਊਗਾ। ਤੇ ਜੇ ਅਸੀਂ ਆਪ ਹੀ ਆਪਣੇ ਮੋਹਰੇ ਟੋਏ ਪੱਟਣ ਲੱਗ ਪਏ, ਕੰਧਾਂ ਖੜੀਆਂ ਕਰਨ ਲੱਗ ਪਏ, ਤਾਂ ਫੇਰ ਭਾਈ ਫੇਰ ਤਾਂ ਮੁਸ਼ਕਲਾਂ ਤਾਂ ਆਉਣਗੀਆਂ ਆਉਣਗੀਆਂ। ਸੋ ਇਸ ਕਰਕੇ ਹੁਣ ਸੋਲਾਂ ਤੱਕ ਵੇਟ ਕਰੋ। ਮੈਂ ਆਪਣਾ ਜਿਹੜਾ ਫਰਜ਼ ਸੀ ਤੁਹਾਡੇ ਨਾਲ ਨਿਭਾ ਚੱਲਾ ਆ, ਤੁਹਾਨੂੰ ਸਾਰੀ ਗੱਲ ਦੱਸਤੀ ਆ। ਸੋਲਾਂ ਤਰੀਕ ਨੂੰ ਸਾਰਾ ਕੁਝ ਸਾਫ਼ ਕਰਕੇ ਤੇ ਅਸੀਂ ਆਪਣੀ ਰਿਪੋਰਟ ਸਿੰਘ ਸਾਹਿਬ ਨੂੰ ਸੌਂਪ ਦਿਆਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪ੍ਰਤਾਪ ਸਿੰਘ ਵਡਾਲਾ ਹੋਣੀ ਸਾਫ਼ ਤੌਰ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ ਮੈਂਬਰੀ ਕਮੇਟੀ ਜਿਹਦੀ ਅੱਜ ਲੰਬਾ ਸਮਾਂ ਬੈਠ ਕੇ ਸਾਰਾ ਵਿਚਾਰ ਵਟਾਂਦਰਾ ਹੋਇਆ, ਤੇ ਅੱਜ ਦੀ ਇਹ ਮੀਟਿੰਗ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਐਕਟਿੰਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਹ ਬੈਠ ਕੇ ਸਾਰਾ ਵਿਚਾਰ ਕਰਨ ਲਈ ਸਮਾਂ ਰੱਖਿਆ ਗਿਆ ਸੀ, ਪਰ ਉਹਨਾਂ ਦੀ ਕੁਝ ਸਿਹਤ ਢਿੱਲੀ ਹੋਣ ਕਰਕੇ ਉਹ ਇੱਥੇ ਤਾਂ ਨਹੀਂ ਪਹੁੰਚ ਸਕੇ। ਮੈਂ ਤੇ ਸਤਿਕਾਰਯੋਗ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਅਸੀਂ ਉਹਨਾਂ ਨਾਲ ਬੈਠ ਕੇ ਕੁਝ ਸਮਾਂ ਵਿਚਾਰ ਵਟਾਂਦਰਾ ਕਰਕੇ ਆਏ ਹਾਂ, ਕਿਉਂਕਿ ਆਹ ਜਿਹੜਾ ਸਮਾਂ ਆ ਇਹ ਖਤਰਨਾਕ ਵੀ ਚੱਲ ਰਿਹਾ, ਕਿਉਂਕਿ ਜਿਹੜੀ ਇੱਕ ਵਾਹਦ ਸਿੱਖਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਇੱਕ ਸੌ ਚਾਰ ਸਾਲਾਂ ਪੁਰਾਣੀ ਇਹ ਪਾਰਟੀ ਆ, ਇਹ ਮਹਾਨ ਸਾਡੀ ਜਥੇਬੰਦੀ ਆ ਤੇ ਇਹਦੇ ਵਧੇਰੇ ਹਿੱਤਾਂ ਲਈ, ਤਾਂ ਕਿ ਪੰਥ ਸਮੁੱਚਾ ਇੱਕ ਝੰਡੇ ਥੱਲੇ ਇਕੱਠਾ ਹੋਵੇ, ਉਹਦੇ ਲਈ ਅਸੀਂ ਵਧੇਰੇ ਹਿੱਤਾਂ ਲਈ ਵਿਚਾਰ ਵੀ ਕੀਤੀ ਆ। ਤੇ ਉਹਦੇ ਤਹਿਤ ਭੂੰਦੜ ਸਾਹਿਬ ਨਾਲ ਵੀ ਗੱਲ ਕਰਕੇ ਆਏ ਆ, ਤਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ। ਸਰਵਉੱਚ ਕਹਿਣ ਤੋਂ ਭਾਵ ਕਿ ਉੱਥੇ ਜਿਹੜੇ ਵੀ ਹੁਕਮ ਹੁੰਦੇ ਆ ਉਹ ਕੌਮ ਵੀ ਤੇ ਜਿਨ੍ਹਾਂ ਨੂੰ ਹੁੰਦੇ ਉਹਨਾਂ ਨੂੰ ਉਹ ਇਨ ਬਿਨ ਲਾਗੂ ਕਰਨੇ ਤੇ ਮੰਨਣੇ ਵੀ ਪੈਂਦੇ ਆ। ਸੋ ਸਾਰੇ ਵਧੇਰੇ ਹਿੱਤਾਂ ਲਈ ਤਾਂ ਕਿ ਪੰਥ ਇੱਕ ਝੰਡੇ ਥੱਲੇ ਆਵੇ, ਉਹ ਉਹਨਾਂ ਨਾਲ ਅਸੀਂ ਬੈਠ ਕੇ ਵਿਚਾਰ ਕੀਤੀ ਆ। ਕੁਝ ਪ੍ਰਪੋਜ਼ਲਾਂ ਜਿਹੜੀਆਂ ਉਹ ਵਡਾਲਾ ਸਾਹਿਬ ਨੇ ਤੇ ਮੈਂ ਉਹ ਦੇ ਕੇ ਵੀ ਆਏ ਆ ਵੀ ਇਹਦੇ ਹੋਰ ਵਧੇਰੇ ਹਿੱਤਾਂ ਦੀ ਪੂਰਤੀ ਲਈ ਇਹਦੇ ਤੇ ਕਿੰਨਾ ਕੰਮ ਜਿਹੜਾ ਉਹ ਕੀਤਾ ਜਾ ਸਕਦਾ ਆ। ਸੋ ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ ਕਿਉਂਕਿ ਬਜ਼ੁਰਗ ਆ ਸਾਡੇ, ਉਹ ਆਪਣੇ ਵਿਚਾਰ ਦੇ ਕੇ ਸਵੇਰੇ ਦੁਪਹਿਰੇ ਚੱਲ ਗਏ ਸੀਗੇ ਤੇ ਅਸੀਂ ਹੁਣ ਇਹ ਬੈਠ ਕੇ ਸਾਰਾ ਭੂੰਦੜ ਸਾਹਿਬ ਦੇ ਨਾਲ, ਕਿਉਂਕਿ ਉਹਨਾਂ ਕੋਲ ਬੜੀ ਜ਼ਿੰਮੇਵਾਰੀ ਵੱਡੀ ਆ, ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਆ, ਔਰ ਉਹਨਾਂ ਦੇ ਵਿਚਾਰ ਤੋਂ ਬਾਅਦ ਅਸੀਂ ਹੁਣ ਇਹ ਫੈਸਲਾ ਕੀਤਾ ਕਿ ਦੋ ਦਿਨ ਉਹਨਾਂ ਤੋਂ ਬੈਠ ਕੇ ਜਿਹੜੀ ਉਹਨਾਂ ਦੀ ਆ ਸਮੇਂ ਅਨੁਸਾਰ, ਕਿਉਂਕਿ ਪੰਥ ਖਿੰਡਿਆ ਪੁੰਡਿਆ ਨਾ ਰਹੇ, ਇੱਕ ਥਾਂ ਇਕੱਤਰ ਹੋਵੇ, ਉਹ ਬੈਠ ਕੇ ਉਹਨਾਂ ਨਾਲ ਗੱਲ ਕਰਕੇ ਆਏ ਆ ਤੇ ਸੋਲਾਂ ਤਰੀਕ ਨੂੰ ਫਿਰ ਅਸੀਂ ਸਾਰੇ ਬੈਠ ਕੇ ਅਗਲਾ ਜਿਹੜਾ ਫੈਸਲਾ ਉਹ ਕਰਾਂਗੇ। ਸੋ ਇੰਨੀ ਕੁ ਬੇਨਤੀ ਮੈਂ ਤੁਹਾਨੂੰ ਕਰਨੀ ਸੀ। ਦੂਸਰੀ, ਕਿਉਂਕਿ ਮੀਡੀਆ ਦੇ ਬਹੁਤ ਸਵਾਲ ਹੁੰਦੇ ਆ, ਮੈਂ ਲਗਭਗ ਕੁਝ ਸਮੇਂ ਤੋਂ ਬੜੀ ਬਰੀਫ ਜਿਹੀ ਸਾਰੀ ਗੱਲ ਰੱਖਦਾ ਮੀਡੀਆ ਦੇ ਕੋਲ, ਤੇ ਮੈਂ ਉਸ ਦਿਨ ਪਟਿਆਲੇ ਵੀ ਇਹ ਗੱਲ ਕਹੀ ਸੀ, ਕਿਉਂਕਿ ਮੇਰੇ ਤੇ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਣ ਦੇ ਨਾਤੇ ਤੇ ਇਸ ਕਮੇਟੀ ਦੀ ਵੀ ਜ਼ਿੰਮੇਵਾਰੀ ਆ। ਇਸ ਕਰਕੇ ਤੁਹਾਨੂੰ ਜੀ ਆਇਆਂ ਨੂੰ, ਤੁਸੀਂ ਕਿਉਂਕਿ ਪ੍ਰੈਸ ਆ, ਤੁਹਾਡਾ ਹੱਕ ਬਣਦਾ ਸਵਾਲ ਜਵਾਬ ਕਰਨ ਦਾ, ਪਰ ਮੈਂ ਤੁਹਾਨੂੰ ਉਦਣ ਵੀ ਬੇਨਤੀ ਕੀਤੀ ਸੀ ਵੀ ਹੁਣ ਆ ਜੋ ਸਾਡਾ ਅੱਜ ਫੈਸਲਾ ਹੋਇਆ ਉਹ ਮੈਂ ਤੁਹਾਨੂੰ ਜਿਹੜਾ ਉਹ ਇਨ ਬਿਨ ਉਹ ਸੁਣਾ ਦਿੱਤਾ। ਸੋ ਤੁਹਾਡਾ ਸਾਰਿਆਂ ਦਾ ਹੀ ਤੇ
ਅਗਲੀ ਮੀਟਿੰਗ ਧਾਮੀ ਸਾਹਿਬ ਕਿੱਥੇ ਕਰ ਰਹੇ ਹੋ?
ਇੰਨਾ ਕੁ ਦੱਸ ਦਿਓ ਜੀ ਕਿ ਸੋਲਾਂ ਫਰਵਰੀ ਦੀ ਮੀਟਿੰਗ 'ਚ ਕੀ ਕੁਝ ਹੋਏਗਾ, ਉਹਨਾਂ ਨੂੰ ਫਿਰ ਤੋਂ ਬੁਲਾਇਆ ਜਾਏਗਾ ਜਾਂ
ਇਹ ਇਹ ਦੱਸਣ ਦੀ ਇਹ ਦੱਸਣ ਦੀ ਨਹੀਂ ਗੱਲ ਹੁੰਦੀ, ਕਿਉਂਕਿ ਮੀਟਿੰਗਾਂ ਦੇ ਵਿੱਚ ਆਮ ਤੌਰ ਤੇ ਜਿਹੜੀਆਂ ਕਿਉਂਕਿ ਕੋਈ ਪ੍ਰੋਸੀਡਿੰਗ ਹੋਣ, ਕੋਈ ਹੋਰ ਹੋਣ, ਉਹ ਤਾਂ ਹੁੰਦੇ ਉਹਨਾਂ ਦੇ ਏਜੰਡੇ, ਤੇ ਇਹ ਸਾਡਾ ਦਾ ਏਜੰਡਾ ਸਾਰਾ ਹੀ, ਮੈਂ ਜਿੱਦਾਂ ਪਹਿਲਾਂ ਵੀ ਕਿਹਾ ਵੀ ਥਾਂ ਕਿ ਸਿੱਖ ਪੰਥ ਇੱਕ ਥਾਂ ਇਕੱਠਾ ਹੋਵੇ, ਉਹਦੇ ਸੰਬੰਧ ਵਿੱਚ ਸਾਰੀ ਜਿਹੜੀ ਤੇ
ਸਾਰਿਆਂ ਨੂੰ ਸੱਦਾ ਦਓਗੇ ਜੀ? ਇਕੱਲੇ ਧਾਮੀ ਧਾਮੀ ਸਾਹਿਬ ਸਾਰਿਆਂ ਨੂੰ ਸੱਦਾ ਦਓਗੇ, ਇਕੱਲੇ ਭੂੰਦੜ ਸਾਹਿਬ ਨੂੰ ਸੱਦਾ, ਦੂਜੇ
ਉਹਦੇ ਵਿੱਚ ਉਹਦੇ
ਨਹੀਂ,
ਸੱਦਾ ਦਓਗੇ?
ਵਿੱਚ ਭੂੰਦੜ ਸਾਹਿਬ ਨਾਲ ਅੱਜ ਗੱਲ ਕਰ ਆਏ ਆ। ਹੁਣ ਉਹਦੇ ਵਿੱਚ ਭੂੰਦੜ ਸਾਹਿਬ ਨੇ ਹੁਣ ਆਪਾਂ ਸੱਤ ਮੈਂਬਰ ਜਿਹੜੇ ਆ ਅਸੀਂ ਇਕੱਠੇ ਹੋਵਾਂਗੇ।
ਸਾਡੀ ਮੀਟਿੰਗ ਬਸ ਅਸੀਂ।
ਕੌਣ ਕਿਹੜੀ ਜਗ੍ਹਾ ਤੇ ਇਕੱਠੇ ਹੋਵੋਗੇ ਜੀ, ਲੋਕੇਸ਼ਨ ਕੀ?
ਅਗਲੀ ਮੀਟਿੰਗ
ਉਹ ਜਗ੍ਹਾ ਤੇ ਮੈਂ ਟਾਈਮ ਜਿਹੜਾ ਉਹ ਇਹਨਾਂ ਨੂੰ ਮੈਂਬਰ ਸਾਥੀਆਂ ਨੂੰ ਫਿਰ ਮੈਂ ਦੱਸ ਦਊਂਗਾ।
ਸਰ ਭੂੰਦੜ ਸਾਹਿਬ ਜੀ, ਤੁਸੀਂ।
ਬਹੁਤ ਧੰਨਵਾਦ।
ਕਿਹਾ ਕਿ ਬਿਮਾਰ ਨੇ, ਬਾਅਦ ਚ ਉਹ ਕਹਿੰਦੇ ਮੈਨੂੰ ਤਾਂ ਜੀ ਅੱਜ ਕਿਸੇ ਨੇ ਬੁਲਾਇਆ ਨਹੀਂ।
ਉਹ ਚਲੋ ਚਲੋ ਨਹੀਂ, ਉਹ ਢਿੱਲੇ ਸੀਗੇ।
ਬਿਆਨ ਅਲੱਗ-ਅਲੱਗ ਨਜ਼ਰ
ਤੁਸੀਂ ਜਾ ਕੇ ਆ ਮੀਡੀਆ ਉੱਥੇ ਬੈਠੇ ਸੀਗੇ, ਮੇਰੇ ਖਿਆਲ ਇਹ ਵੀ ਨਰਜੀਤ ਹੋਣੀ ਵੀ ਉੱਥੇ ਸੀਗੇ।
ਪਰ ਭੂੰਦੜ ਸਾਹਿਬ ਤਾਂ ਕਿਤੇ ਨਾ ਕਿਤੇ ਮੀਟਿੰਗ ਨੂੰ ਨਕਾਰਦੇ ਨਜ਼ਰ ਆਏ।
ਨਹੀਂ, ਚਲੋ ਚਲੋ ਮੈਂ ਚਲੋ ਅਸੀਂ ਮੇਰੀ ਬੇਨਤੀ ਸੁਣੋ, ਉਹਨਾਂ ਨਾਲ ਮੈਂ ਤੇ ਵਡਾਲਾ ਸਾਹਿਬ ਮਿਲ ਕੇ ਆਏ ਆ। ਮੀਟਿੰਗ ਜਿਹੜੀ ਸੀਗੀ ਉਹ ਕਿਉਂਕਿ ਇੱਥੇ ਬੈਠ ਕੇ ਪਹਿਲਾਂ ਰੱਖੀ ਗਈ ਸੀ, ਫਿਰ ਅਸੀਂ ਉੱਥੇ ਵੀ ਜਾਏ ਆ, ਨਾਲੇ ਚਾਹ ਦਾ ਕੱਪ ਪੀ ਆਏ ਆ, ਨਾਲੇ ਬੈਠ ਗੱਲ ਕਰ।
ਰੋਕ ਰਹੇ ਕਿ ਜੀ ਉਹਨਾਂ ਸਮਾਂ ਭਰਤੀ ਦੇ
ਬਾਕੀ ਜੋ ਮੈਂ ਕਹਿਣਾ ਸੀ ਉਹ ਸਾਰਾ ਲਗਭਗ ਤੁਹਾਨੂੰ ਕਹਿ- ਇਹ ਮੇਰੀ ਮੇਰੀ ਬੇਨਤੀ ਸੁਣ ਲਓ, ਇਹ ਜੋ ਇਹ ਜੋ ਜੋ ਦੇਖੋ, ਮੈਂ ਕਿਉਂਕਿ ਤੁਸੀਂ ਕ੍ਰਾਸ ਕਰ ਸਕਦੇ ਆ, ਹਰੇਕ ਗੱਲ ਨੂੰ ਕਰ ਸਕਦੇ, ਜਿਹੜੀ ਜਿਹੜੀ ਸਾਡੀ ਗੱਲ ਜਿਹੜੀ ਭਰਤੀ ਦੀ ਕਹੀ, ਉਹ ਵੀ ਵਿਚਾਰਾਂ ਅਸੀਂ ਉਹਨਾਂ ਨੂੰ ਦੇ ਆਏ ਆ, ਸਮਝਦੇ ਨਾ? ਉਹ ਵੀ ਉਹਦੀ ਵਿਚਾਰ ਜਿਹੜੀ ਆ, ਉਹ ਵੀ ਇਹ ਵਡਾਲਾ ਸਾਹਿਬ ਨੇ ਉਹਦੇ ਮੋਹਰੇ ਰੱਖ ਕੇ ਇਹ ਵੀ ਦੇ ਆਏ ਆ।
ਇਸ ਚੀਜ਼ ਨੂੰ ਧਾਮੀ ਸਾਹਿਬ ਧਾਮੀ ਸਾਹਿਬ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਜਦੋਂ ਅ, ਭੂੰਦੜ ਸਾਹਿਬ ਨੂੰ ਬੁਲਾਇਆ ਗਿਆ, ਸੱਤ ਮੈਂਬਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ, ਪਰ ਉਹ ਨਹੀਂ ਆਏ, ਫਿਰ ਤੁਸੀਂ ਆਖਿਰ
ਮੇਰੇ ਅਸੀਂ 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 ਅਕਾਲ ਤਖਤ ਨਹੀਂ, ਅਕਾਲ ਤਖਤ ਸਾਹਿਬ ਸਰਵਉੱਚ ਆ, ਅਸੀਂ ਉਸ ਕਮੇਟੀ ਦੇ ਨੁਮਾਇੰਦੇ, ਪਰ ਸਾਨੂੰ ਕਮੇਟੀ ਨੂੰ ਇਹ ਨਹੀਂ ਅਧਿਕਾਰ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਪ੍ਰਧਾਨ ਆ। ਅਸੀਂ ਸੱਦਾ ਦਿੱਤਾ ਸੀ ਉਹਨਾਂ ਨੂੰ, ਸੱਦਾ ਸੱਦਾ ਦਿੱਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਮਾਮਲੇ ਤੇ ਕੀ ਕਹਿਣਾ ਜੀ ਸਰ? ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਉੱਪਰ
ਜੀ ਮਾਮਲੇ ਤੇ ਕੀ ਕਹਿਣਾ ਜੀ? ਜਥੇਦਾਰ ਸਾਹਿਬ ਨੇ ਤਾਂ ਕਮੇਟੀ ਬੰਦ ਕਰਤੀ, ਕਮੇਟੀ ਨੂੰ ਕਹਿ ਦਿੱਤਾ ਸੀ ਜੀ।
ਤੁਸੀਂ ਤੁਸੀਂ ਆਓ ਜੀ,
ਤੁਸੀਂ ਆ ਜਾਓ ਯਾਲੀ ਸਾਹਿਬ, ਤੁਸੀਂ।